ਅਸਰ ਬਸ ਥੋੜਾ ਹੋਰ ਹੋ ਜਾਂਦੇ ਅਸਰ ਜਾਂ ਤਾਂ ਫਿਰ।
ਮੈਂ ਤਾਂ ਕਹਿੰਦਾ ਸੀ ਇੱਕ ਡੋਜ਼ ਹੋਰ ਲਾ ਦਿੰਦੇ ਆ।
ਨਹੀਂ ਨਹੀਂ, ਫਿਰ ਉੱਠਿਆ ਹੀ ਨਹੀਂ ਜਾਣਾ ਬਾਈ ਯਾਰ।
ਹੈਂ?
ਉੱਠਣ ਦਾ ਨਹੀਂ ਦਿੰਦੇ ਬਾਈ।
ਨਹੀਂ।
ਰੱਸਾ ਪਾ ਲਈਏ ਛੋਟਾ, ਇੱਕ ਰੱਸਾ ਛੋਟਾ ਪਾ ਲਾ।
ਆ ਲੈ ਬੂਟੇ।
ਗੁਰੂ ਤੈਨੂੰ ਹਿਸਾਬ ਕਿਤਾਬ ਆ।
ਉਹ ਪਾ ਲੂਗਾ ਸਿੰਗਾਂ ਨੂੰ, ਸਿੰਗਾਂ ਨੂੰ ਪਾ ਲਾ ਤੇ ਬੇਰੀ ਨੂੰ ਪਾ ਲਾ।
ਲੋੜ ਹੀ ਨਹੀਂ ਯਾਰ ਸਿੰਘਾਂ ਨੂੰ, ਆ ਜਾ।
ਨਹੀਂ ਨਹੀਂ, ਪਾ ਲਾ ਮਾੜਾ ਜਿਹਾ ਰੱਸਾ ਪਾਇਆ ਉਹਦਾ ਰੱਸਾ ਲਾਇਆ ਜਾਂਦਾ।
ਤੇ ਫਿਰ ਆ ਹਿੱਲਣਾ ਨਹੀਂ ਬੇਰੀ ਨੂੰ ਤੇ ਇਹਦੇ ਸਿੰਗਾਂ ਨੂੰ ਬੋਚ ਕੇ ਜੇ ਪਾ ਲਾ, ਪੋਲਾ ਜਿਹਾ ਪਾ, ਵਿੱਚ ਦੀ ਟਪਾ ਲਾ, ਵਿੱਚ ਦੀ ਟਪਾ ਲੈਂਦਾ।
ਬਸ ਬਸ, ਇੰਨਾ ਤਾਂ ਬਹੁਤ ਹੈ। ਫੜੇਗਾ ਕਿ ਬੇਰੀ ਨਾਲ ਬੰਨੇਗਾ?
ਲੋੜ ਹੀ ਨਹੀਂ, ਮੈਂ ਸਿੰਘ ਸਿੰਘ ਆਪਣਾ ਹੀ ਬਸ ਇਹਨੂੰ ਭੱਜਣ ਲੱਗਿਆ।
ਉਹ ਵੀ ਨੱਪ ਲੂਗਾ, ਇਹ ਨੱਪ ਲੂਗਾ, ਤੁਸੀਂ ਦਵਾਈ ਲਾਓ। ਜ਼ਖਮ ਜਿਹਾ ਹੋਇਆ ਹੀ ਵਾਹ ਵਾਹ।
ਲੱਤ ਖਿੱਚ ਕੇ ਉਹਨਾਂ ਨੂੰ ਨਹੀਂ ਕੁਛ ਆਉਂਦਾ ਹੈ, ਨਹੀਂ ਜਾਣਾ ਇੱਥੇ।
ਬਸ ਬਸ, ਇਹ ਜਾਂਦੀ ਹੈ ਥੋੜੀ ਜਿਹੀ।
ਕੋਈ ਨਹੀਂ, ਤੂੰ ਦਵਾਈ ਲਾ।
ਡੂੰਘੀ ਤਾਂ ਵਾਹ ਵਾਹ।
ਇਹ ਰੱਸਾ ਰੁੱਸਾ ਫਿਰਿਆ ਯਾਰ ਮੈਨੂੰ ਲੱਗਦਾ।
ਹੂੰ।
ਕੁਛ ਫਿਰਿਆ ਇਹਦੇ, ਤਾਰ ਤੂਰ ਫਿਰੀ ਆ।
ਜਾਂ ਤਾਂ ਤਾਰ ਫਿਰ ਗਈ।
ਮੈਨੂੰ ਲੱਗਦਾ ਚਲਾਵਾ ਮਾਰਿਆ ਕਿਸੇ ਨੇ ਕੁਛ।
ਚਲਾਵਾ ਵੱਜਿਆ ਨਹੀਂ ਹੈ।
ਚਲਾਵਾ ਨਹੀਂ ਵੱਜਦਾ। ਉਹ ਨਹੀਂ ਵੱਜਿਆ, ਫਿਰਿਆ ਹੀ ਆ, ਆਪਦੇ ਆਪ ਜਿਹਾ।
ਇਹ ਤਾਰ ਤੂਰ ਪਾ ਟੱਪਿਆ, ਅੱਜ ਕੱਲ ਬਲੇਟਾਂ ਵਾਲੀਆਂ ਤਾਰਾਂ ਲੱਗੀਆਂ।
ਉਹ ਤਾਂ ਭੈਣ ਚੋਦੀ ਐਡੀ ਕੁੱਤੀ ਤਾਰ ਆ ਨਾ, ਉਹ ਇੱਕ ਵਾਰ ਵੜ ਗਈ ਨਾ ਪਿੰਡੇ 'ਚ।
ਹਾਂ, ਤੇ ਉਹ ਪੱਟ ਕੇ ਲਿਆਊ ਬਾਈ, ਬੁਰਕੀ ਕੱਢ ਕੇ ਲਿਆਊ।
ਉਹ ਖਿੱਚ ਲਾ ਲੱਤ, ਕੁਛ ਨਹੀਂ ਆਂਦਾ, ਲੱਤ ਖਿੱਚ ਕੇ ਆਉਣਾ।
ਰੱਸੇ ਨਾਲ ਖਿੱਚ ਲੈ ਬਰਾ।
ਰੱਸਾ ਪਾ।
ਰੱਸੇ ਨਾਲ ਖਿੱਚ ਲੈ, ਰੱਸੇ ਨਾਲ ਖਿੱਚ ਲੈ।
ਵਾਲ ਪਾ ਕੇ।
ਖਿੱਚ ਲਾ, ਨਹੀਂ ਪੱਲੇ।
ਬਸ ਹੁਣ ਹੋ ਗਿਆ। ਠੀਕ ਆ ਅਸਰ।
ਵਾਹ ਵਾਹ ਯਾਰ, ਉਰਾਂ ਇਹ ਐਨੂੰ ਖਿੱਚੀ ਤਾਂ ਇਹ ਮੇਰੇ ਬੰਨੇ ਨੂੰ ਖਿੱਚ, ਅੱਗੇ ਨੂੰ ਖਿੱਚ, ਸਿੱਧੀ ਕਰ ਦੇ ਲੱਤ।
ਲੈ ਚੱਲ, ਉਧਰ ਨੂੰ ਹੋ, ਸਹੀ ਗੱਲ।
ਹਾਂ, ਮੇਰੇ ਬੰਨੇ ਨੂੰ।
ਇੱਥੇ।
ਹਾਂ।
ਚੱਲ ਲੈ।
ਲੱਗੂਗਾ ਕਿ ਇਹ ਮਾਲਸ਼ ਜੀ ਕਰੀ ਤੇ ਇਹਦੇ ਜਲੂਣ ਜੀ ਹੋਊਗੀ, ਇਹਨੇ ਪੈ ਜਾਣਾ।
ਇੱਕ ਵਾਰੀ ਤਾਂ
ਕੀ ਹਾਈਡਰੋਜਨ ਹੈ ਇਹ?
ਹਾਂ ਹਾਂ,
ਹੈ ਇਹ ਨਾਲ ਤਾਂ ਨਹੀਂ ਮੱਚਦਾ।
ਨਹੀਂ, ਸਪਰੇਟ ਹੈ ਵਿੱਚ।
ਇਹ ਨਾਲ ਅੱਛਾ, ਇਹ ਨਾਲ ਮਿੱਟੀ ਮੁੱਟੀ ਹੁੰਦੀ ਨਾ, ਉਹ ਨਿਕਲ ਜਾਂਦੀ ਹੈ ਨਾ।
ਹਾਂ, ਮਿੱਟੀ ਕੱਢਣੀ ਹੈ।
ਅੱਗੋਂ ਕਰ ਸਾਫ ਮਾੜਾ ਜਿਹਾ ਮੇਰੇ ਬੰਨੇ।
ਸਾਰੇ ਕਰਾਂਗੇ।
ਹਾਂ, ਇੱਥੋਂ ਥੱਲੋਂ।
ਇਹ ਇੱਕ ਦਿਨ ਹੋਰ ਨਾ ਕਹਿੰਦੇ ਬਾਈ ਕੀੜੇ ਪੈ ਗਏ ਸੀ। ਆਹ ਵੇਖੋ,
ਮੈਂ ਵੀ ਆਖਿਆ ਕੱਲ ਦਾ, ਮੈਂ ਕਿਹਾ ਇਹ ਉੱਠਦਾ ਕਾਹਤੋਂ ਨਹੀਂ ਇੱਥੋਂ? ਮੈਂ ਕਿਹਾ ਮੈਂ ਰੂੜੀ ਚਕਾਉਣ ਪਿੱਛੇ ਇੱਧਰ ਗੇੜਾ ਮਾਰਿਆ ਤੇ ਮੈਂ ਕਿਹਾ ਯਾਰ ਇੱਥੇ ਬੈਠਾ, ਉੱਠਦਾ ਕਾਹਤੋਂ?
ਇੱਕ ਦਿਨ ਦੀ ਗੱਲ ਹੋਰ ਸੀਗੀ ਤੇ ਕੀੜੇ ਪੈ ਜਾਂਦੇ ਆ, ਸ਼ਾਮ ਤੱਕ ਤਿਆਰ ਸੀ।
ਹਾਂ, ਰੋਮ ਜੇ ਤਾਂ ਬਣੀ ਜਾਂਦੇ ਹਨਾ।
ਕਿਆ ਅਸਰ ਹੁਣ?
ਹੈਂ,
ਹੁਣ ਕੀਤਾ ਅਸਰ।
ਹਜੇ ਐਂ ਹੀ ਰਹੂਗਾ ਅਸਰ, ਇੰਨਾ ਹੀ ਰਹੂਗਾ, ਉੱਠਿਆ ਨਹੀਂ ਜਾਣਾ ਉਸ ਤੋਂ,
ਉੱਠਣ ਨਹੀਂ ਦਿੰਦੇ ਆਪਾਂ।
ਉਹਨੇ ਫੜ ਰੱਖਿਆ ਸਿਰ ਉੱਤੋਂ, ਨਾ ਉੱਠਿਆ ਤਾਂ ਫਿਰ ਨਹੀਂ ਉੱਠਦਾ।
ਹੋਸ਼ 'ਚ ਰਹੂਗਾ ਹੁਣ।
ਹਾਂ, ਬਸ ਸਿਰ ਫੜ ਲਿਆ ਨਾ ਬਸ, ਫਿਰ ਨਹੀਂ, ਫਿਰ ਉੱਠੀ ਦਾ ਨਹੀਂ ਪਸ਼ੂ ਤੋਂ ਜ਼ੋਰ ਹੀ ਨਹੀਂ ਲੱਗਦਾ, ਫੋਹ ਹੀ ਨਹੀਂ ਪੈਂਦਾ।
ਹਾਂ, ਫੇਰ ਨਹੀਂ ਜਾਨਵਰ ਦਾ ਫਾਹ ਨਹੀਂ ਪੈਂਦਾ।
ਜਾਂ ਰੀੜ੍ਹ ਦੀ ਹੱਡੀ ਵਿਚਾਲੋਂ ਨੱਪੀ ਜਾਵੇ ਇੱਕ ਵਾਰੀ।
ਹਾਂ,
ਇਹ ਯਾਰ ਵੱਜਿਆ ਹੈ ਕੁਛ।
ਤਾਰ ਵੱਜੀ ਆ ਬਾਈ।
ਤੈਨੂੰ ਦੱਸਿਆ ਨਾ, ਫਿਰ ਹੀ ਆ ਕੁਛ ਬਾਈ, ਇਹ ਤਾਂ ਮਾਸ ਸੁੱਜਿਆ ਹੋਇਆ ਤਾਂ ਸੋਜ ਆਈ ਵੀ ਹੈ ਸਾਰੀ ਆਹ ਆਸੇ ਪਾਸੇ ਨਾ
ਹਾਂ, ਇਹਦਾ ਕੁਛ ਨਾ ਵੱਜਿਆ ਹੈ।
ਫਿਰਿਆ ਬਾਈ ਕੁਛ, ਇਹਦੇ ਸੋਜ ਆਈ ਵੀ ਹੈ।
ਵਾਹਵਾ ਡੂੰਘੀ ਫਿਰੀ ਹੈ।
ਤਾਰ ਫਿਰ ਗਈ, ਵੱਧਦਾ ਗਿਆ ਜ਼ਖਮ ਯਾਰ ਹੌਲੀ ਹੌਲੀ।
ਅੱਜ ਕੱਲ ਤਾਰਾਂ ਨਾ ਜਿਹੜੀਆਂ
ਇੱਥੇ ਜੋੜ ਆ ਇਹ,
ਉਹ ਦੂਜੀਆਂ ਆਹ ਤੂੰ ਲੱਤ ਖਿੱਚ ਕੇ ਰੱਖੀ ਨਾ, ਫੇਰ ਨਹੀਂ ਇਹਦਾ ਫਾਹ ਪੈਣਾ, ਫੇਰ ਬੈਠਾ ਰਹੂਗਾ।
ਤਾਰਾਂ ਐਂ ਕਰਦੇ ਰਿਹਾ ਕਰੋ, ਬੁਚਕਰ ਮਾਰਦੇ ਰਿਹਾ ਕਰੋ।
ਇੱਥੇ ਨਾ ਜੋੜ ਆ, ਮੰਨ ਲਾ ਲੱਤ ਮੋੜਦਾ ਨਾ ਜਦੋਂ, ਤੇ ਉਹ ਮੋੜ ਆ ਇਹ, ਤਾਂ ਕਰਕੇ ਸੋਜ ਚੜ ਗਈ ਇੱਥੇ, ਮਾਸ ਵੱਧ ਗਿਆ।
ਮੋੜਦਾ ਮੋੜਦਾ।
ਮੱਖੀਆਂ ਬੰਦੀਆਂ ਉਦੋਂ ਖਰਾਬ ਕਰਦੀਆਂ ਭੈਣ ਚੋਦੀਆਂ।
ਕੀੜੇ ਇਹ ਪਾਉਂਦੀਆਂ, ਇਹ ਤਾਂ ਕੀੜਾ ਪਵੇ ਹੀ ਨਾ।
ਉਹ ਲੱਤ ਸਾਰੀ ਸੁੱਜੀ ਪਈ ਆ ਤਾਂ ਤਾਂ ਹਨਾ।
ਕੀੜੇ ਚੜ ਗਏ ਨਜ਼ਾਂ ਨੂੰ।
ਬਹੁਤ ਜ਼ਿਆਦਾ ਆ, ਐਵੇਂ ਨਹੀਂ ਲੱਗਦਾ ਇਹ ਸ਼ਾਮ ਤੱਕ ਹੋ ਜਾਣਾ ਬਾਈ। ਤੁਸੀਂ ਉੱਤਾ ਨਾ ਕਰਦੇ ਤਾਂ
ਹਾਂ, ਖਰਾਬ ਹੀ ਹੋ ਗਿਆ ਸੀ ਕੰਮ ਵਿਚਾਰੇ ਦੀ ਲੱਤ।
ਮੈਨੂੰ ਕੀ ਪਤਾ ਸੀਗਾ, ਤੁਸੀਂ ਫੋਨ ਕੀਤਾ ਤਾਂ ਪਤਾ ਲੱਗਿਆ।
ਇਹ ਐਂ ਤਾਂ ਇਹਨੂੰ ਆਖਿਆ ਸੀ ਇਹਨਾਂ ਨੂੰ ਵੀ ਤਾਂ ਦੱਸਿਓ ਵਿਚਾਰਿਆਂ ਨੂੰ।
ਕਿਹਨੇ ਕੀਤਾ ਅੱਜ ਫੋਨ?
ਬਿੱਟੂ ਨੇ
ਉਹ ਬਾਈ ਨੇ ਪਰਲੇ ਨੇ।
ਅੱਛਾ, ਮੈਨੂੰ ਤਾਂ ਨਹੀਂ ਪਤਾ ਸੀਗਾ।
ਮੈਂ ਕੀਤਾ, ਮੈਂ ਕਿਹਾ ਯਾਰ ਢੱਠਾ, ਮੈਂ ਕਿਹਾ ਉੱਠਦਾ ਨਹੀਂ। ਬਿੱਟੂ ਕਹਿੰਦਾ ਬੈਠਾ ਤਾਂ ਮੈਂ ਵੀ ਵੇਖਿਆ।
ਆਹ ਚੀਜ਼ ਦੀ ਨਿਗਾਹ ਹੀ ਰੱਖਿਆ ਕਰੋ, ਪਸ਼ੂ ਕੋਈ ਬੈਠਾ ਹੈ, 2 ਦਿਨ ਹੋ ਗਏ ਉੱਠਿਆ ਨਹੀਂ, ਹਨਾ?
ਮੈਂ ਤਾਂ ਕੁਦਰਤੀ ਅੱਜ ਚਕਾਉਣੀ ਸੀ ਨਾ ਰੂੜੀ ਮਾਰਿਆ ਇੱਧਰ ਨੂੰ ਜਦੋਂ ਗੇੜਾ ਮਾਰਿਆ ਤੇ।
ਤੇ ਇਹਦਾ ਮਤਲਬ ਇਹ ਹੈ ਵੀ ਪਸ਼ੂ ਨੂੰ ਕੋਈ ਦਿੱਕਤ ਹੈ।
ਡਾਕਟਰ ਤਾਂ ਕੀੜਾ ਜਿਹਾ ਤਾਂ ਨਹੀਂ ਚਿੱਟਾ ਜਿਹਾ, ਜਿੱਥੇ ਮੱਖੀ ਬੈਠੀ ਇੱਕ।
ਇਹ
ਹਾਂ,
ਨਹੀਂ, ਹਜੇ ਤੱਕ ਤਾਂ ਨਹੀਂ ਪੈ ਚੱਲਣੇ ਸੀ, ਰੇਸ਼ਾ ਆਇਆ ਪੈ ਜਾਂਦੇ।
ਬਸ ਸਹੀ ਹੈ।
ਸਹੀ ਹੈਗਾ ਇੱਥੇ ਨੇੜੇ ਨੇੜੇ ਆਵੇ ਕੀੜੇ।
ਮੈਂ ਆਖਿਆ ਲੱਗਿਆ ਮੈਨੂੰ ਕੀੜਾ ਹੀ।
ਹੈਗੇ।
ਇਹ ਤਾਂ ਵਾਲੀ ਚਮੜੀ 'ਚ ਪੈ ਜਾਂਦੇ ਨਾ, ਸਾਈਡ ਵਾਲੀ 'ਚ।
ਵੇਖੋ, ਵੇਖ ਗਿਆ ਲੈ। ਹਾਂ, ਆ ਵੇਖੋ ਛੋਟੇ ਛੋਟੇ।
ਭੱਜੇ ਫਿਰਦੇ ਉਹ ਤਾਂ ਹਾਏ।
ਆ ਵੇਖੋ ਸੰਗਤ ਜੀ,
ਹਾਂ, ਪੀੜ ਬੜੀ ਹੁੰਦੀ ਆ, ਸਾਲਾ ਚੀਕਾ ਮਾਰਦਾ ਵਿਚਾਰਾ। ਦੇਖੀ,
ਪੀੜ ਤਾਂ ਹੋਣੀ ਆ, ਸਿਖਰ ਕੀੜੇ ਖਾਂਦੇ ਆ ਬਾਈ ਯਾਰ।
ਕੂੰ ਕੂੰ ਕਰਦਾ ਵਿਚਾਰਾ।
ਕੀੜੇ ਜਿਵੇਂ ਕੱਢਾਂਗੇ ਇਹਨੂੰ ਆਰਾਮ ਵੀ ਆਊਗਾ।
ਆ ਤਾਏ ਕੀ ਗਾਂ ਦੇ ਨਾ
ਆ ਆਰਾਮ ਹੀ ਫੇਰ ਆਊਗਾ,
ਉਹੀ ਕੁਲਝੀ ਜਾਂਦੇ ਵਿੱਚ ਉਹ।
ਇੱਥੇ ਪੈ ਗਏ ਮੱਥੇ 'ਚ।
ਆਰਾਮ ਹੀ ਫੇਰ ਆਉਂਦਾ ਬਾਈ।
ਹੈ ਬਈ।
ਆ ਵੇਖੋ ਕੀੜੇ ਛੋਟੇ ਛੋਟੇ ਅੱਜ ਬਣ ਗਏ। ਮੈਂ ਤੁਹਾਨੂੰ ਆਖਿਆ ਸੀ ਨਾ
ਹੂੰ।
ਵੀ ਆਹ ਸ਼ਾਮ ਤਾਈਂ ਇਹ ਪੂਰੇ ਬਣ ਜਾਣੇ ਸੀ। ਇਹ ਵੱਧਦੇ ਬਹੁਤ ਜਲਦੀ ਹੈ।
ਆ ਚਾਚਾ ਕੀ ਵੈੜ ਦੇ ਸੰਗਲ ਦੀ ਕੁੰਡੀ ਲੱਗੀ ਸੀਗੀ।
ਕਾਲੀ ਮੱਖੀ ਜਿਹੜੀ ਹੁੰਦੀ ਹੈ ਨਾ, ਕਾਲੇ
ਭੈਣ ਜੋ ਤਾਏ ਨੂੰ ਪੁੱਛ ਮੈਂ ਕਿਹਾ
ਉਹ ਇਹਨੇ ਗੋਰੂ ਨੇ ਕੱਢੇ ਨੱਪ ਨੱਪ ਕੇ ਭੈਣ ਚੋ।
ਕੀੜੇ।
ਮੈਂ ਰੋਜ਼ ਕੱਢਦਾ ਸੀ, ਰੋਜ਼ ਜਾ ਕੇ ਨਾ ਬਈ ਇੱਥੇ ਮੱਥੇ 'ਚ ਪਏ ਸੀ, ਸਿਰ 'ਚ ਇੱਥੇ ਪੈ ਗਏ ਭੈਣ 'ਚ। ਮੈਂ ਰੋਜ਼ ਜਾ ਕੇ ਤੇ ਚਿਮਟੀ ਨਾਲ ਕੱਢਣੇ ਕੀੜੇ, ਪੁੱਛ ਤਾਏ ਤੋਂ।
ਆਈ ਆ ਬਾਈ ਜਾਨਵਰ ਦੇ ਜਿੱਥੇ ਇੱਕ। ਹਾਂ
ਇਹ ਭਰਾਵਾ ਸਭ ਤੋਂ ਵੱਡਾ ਪੁੰਨ ਹੈ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਬਈ ਆਪਾਂ ਦਵਾਈ ਲੈ ਲਾਂਗੇ ਹਸਪਤਾਲ ਚੋਂ ਜਾ ਕੇ, ਪੈਸੇ ਹੈ ਨਹੀਂ ਤਾਂ ਸਰਕਾਰੀ ਚੋਂ।
ਮੁਸ਼ਕ
ਤੇ ਪਸ਼ੂ ਢਿੱਲਾ ਹੈ ਤਾਂ ਆਪਾਂ ਪਸ਼ੂ ਨੂੰ ਦਵਾਈ ਦਵਾ ਦਾਂਗੇ, ਪ੍ਰਾਈਵੇਟ ਨਹੀਂ ਤਾਂ ਸਰਕਾਰੀ।
ਆ ਆ ਹੁਣ ਤੂੰ ਉੱਤੋਂ ਨੱਪਿਆ ਨਾ ਤੇ ਮੁਸ਼ਕ ਆਉਣ ਲੱਗ ਗਿਆ।
ਹਾਂ ਹਾਂ, ਸਰਕਾਰੀ ਦਵਾ ਦਾਂਗੇ।
ਡਾਕਟਰ, ਇਹਦੀ ਪਚਕਾਰੀ ਹੈ ਨਹੀਂ ਸੀ।
ਤੇ ਇਹਨਾਂ ਨੂੰ ਕੀ ਪਤਾ ਸਾਡੇ ਵਾਸਤੇ ਹਸਪਤਾਲ ਬਣੇ ਆ, ਸਰਕਾਰ ਨੇ ਬਣਾ ਰੱਖਿਆ ਹਨਾ।
ਅੱਗੇ ਸਾਡੇ ਵਾਲੇ ਹਸਪਤਾਲ 'ਚ ਸਰਕਾਰੀ 'ਚ ਗੋਧਾ ਪਿਆ ਮਰ ਗਿਆ, ਮੀਂਹ ਦਾ ਪਾਣੀ ਪੈ ਗਿਆ ਮੂੰਹ 'ਚ।
ਇਹ ਤਾਂ ਭਰਾਵਾ
ਓਹੋ,
ਹਸਪਤਾਲ 'ਚ ਨਹੀਂ ਕਿਸੇ ਨੇ ਸੰਭਾਲਿਆ ਗਾ ਉਹਨੂੰ।
ਆਪਾਂ
ਗਰੁੱਪਾਂ 'ਚ ਵੇਖੀ ਹੋਣੀ ਵੀਡੀਓ ਆਈ ਗੋਰੂ ਉਹ।
ਧਿਆਨ
ਚਲੋ ਜੋ ਵੀ ਹੋਇਆ ਹੋਣਾ ਨਹੀਂ ਕੋਈ ਉੱਥੇ।
ਹਸਪਤਾਲ ਦੇ ਵਿੱਚ ਹੀ ਉਹ।
ਫਿਰ ਉਹੀ ਗੱਲ ਯਾਰ, ਮੈਂ ਤਾਂ ਆਪਾਂ ਸੱਚੀ ਗੱਲ ਕਰਦੇ ਹਾਂ, ਗਊ ਮਾਤਾ ਤੇ ਭੈਣ ਚੋ ਪਿਓ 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 ਨੂੰ ਕੌਣ ਸਾਂਭੂਗਾ?
ਹਾਂ, ਪਿਓਾਂ ਨੂੰ ਸਾਂਭਦਾ ਹੀ ਨਹੀਂ ਕੋਈ।
ਹੈਂ, ਇਹ ਵੀ ਜਾਨਵਰ ਹੈ ਯਾਰ।
ਇਹ ਭਰਾਵਾ ਪੰਜ ਸੱਤ ਪਿੰਡਾਂ ਚੋਂ ਦੋ ਬੰਦੇ ਇਸ ਕੰਮ 'ਚ ਹੋਣ। ਅੱਗੇ ਆਪਾਂ ਕੋਟਵਾਲ ਨਹੀਂ ਰੱਖਦੇ ਸੀ ਬਾਈ,
ਚੀਕਾਂ ਮਾਰੀ ਜਾਂਦਾ ਵਿਚਾਰਾ ਬੁੱਢੇ,
ਹਕੀਕਤ ਹੈ।
ਚੀਕਾਂ ਮਾਰੀ ਜਾਂਦਾ,
ਮਾਲਕ ਦੇ ਕੋਟਵਾਲ ਬਣ ਜਾਓ ਯਾਰ, ਗੁਰੂ ਦੇ ਕੋਟਵਾਲ ਬਣ ਜਾਓ।
ਚੀਕਾਂ ਮਾਰੀ ਜਾਂਦਾ ਵਿਚਾਰਾ ਚੌਂ ਚੌਂ।
ਚੀਕਾਂ ਤਾਂ ਮਾਰਨੀਆਂ ਵਿਚਾਰੇ ਨੇ, ਕਰੇ ਕੀ। ਇਹਨੇ ਮੈਨੂੰ ਲੱਗਦਾ 2-3 ਦਿਨਾਂ ਦਾ ਕੋਈ ਖਾਧਾ ਪੀਤਾ ਹੀ ਨਹੀਂ, ਇੱਥੋਂ ਤੁਰਿਆ ਹੀ ਨਹੀਂ ਗਿਆ ਇਹ।
ਚਲੋ ਪੱਠੇ ਪੁੱਠੇ ਇੱਥੇ ਹੀ ਪਾਇਓ।
ਹੱਥ ਪਾਵਾਂਗੇ ਯਾਰ, ਰੋਟੀਆਂ ਰੋਟੀਆਂ ਲਿਆ ਕੇ ਨਾ
ਪੱਠੇ ਪੁੱਠੇ ਪਾ ਦਿਓ ਯਾਰ, ਇਹ ਬਹੁਤ ਵੱਡਾ ਪੁੰਨ ਹੈ।
ਘਰੋਂ ਸੁੱਕੀਆਂ ਰੋਟੀਆਂ ਚੱਕ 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 ਲਿਆਵਾਂਗੇ, ਬਾਹਰ ਸਾਰੀਆਂ ਪਾ ਦਾਂਗੇ।
ਚੱਕ ਕੇ ਨੀ ਭਿਉਂ ਕੇ ਤੂੜੀ 'ਚ ਰਲਾ ਦੀ ਬਾਈ।
ਤੂੜੀ ਚਰ ਲਾ ਦੇ।
10-20 ਕੁ ਮਿੰਟ ਭੁੱਜ ਜਾਣੀ ਆ।
ਮੈਂ ਪਾ ਦੇ ਹੁਣ ਦਵਾਈ।
ਡਾਕਟਰ, ਪੱਟੀ ਤਾਂ ਲੱਗਣੀ ਨਹੀਂ।
ਆ ਲੈ ਬੂਟੇ, ਆ ਲੈ।
ਖਿੱਚ ਕੇ ਲੱਤ ਬਾਈ। ਓਏ ਬੇਲੀਆ,
ਸੁਣਨ ਵਾਲਾ ਵੇਖ, ਮੈਂ ਠੋਕ ਲੈਂਦੇ ਇੱਕ।
ਖੜ ਜਾ ਤੂੰ, ਉੱਠ ਨਾ।
ਇਹ ਸਿਰ ਤਾਂ ਨਹੀਂ ਚੱਕਣ ਦਿੰਦਾ ਮੈਂ ਜ਼ਬਾਨ ਤੇ ਜ਼ੋਰ ਲਾ ਦੇ ਸਾਲਾ।
ਗਊ ਦੇ ਜਾਏ ਤੇਰਾ ਪੁੰਨ ਹੀ ਕਰਦੇ ਆ।
ਹਾਂ।
ਇਹ ਤਾਂ ਸ਼ਰਾਬੀ ਹੋਇਆ ਬੈਠਾ ਮੈਨੂੰ ਲੱਗਦਾ ਇਹਦਾ। ਭੰਗ ਵਾਲੇ ਵਾਂਗੂ ਮੈਂ ਚੱਕਰ ਚੁੱਕਰ ਤਾਂ ਨਹੀਂ ਆਈ ਜਾਂਦੇ ਇਹਨੂੰ।
ਆ ਲਾਲਾਂ ਹਾਂ, ਨਸ਼ਾ ਹੁੰਦਾ।
ਨਸ਼ਾ ਹੀ ਹੁੰਦਾ ਇਹਦਾ।
ਹਾਂ, ਨਸ਼ਾ ਹੁੰਦਾ, ਉੱਠਣ ਨਹੀਂ ਦਿੰਦਾ ਇਹ।
ਗੁੰਗਾ ਜਿਹਾ ਹੋ ਜਾਂਦਾ ਜਾਨਵਰ।
ਹੋ ਜਾਂਦਾ, ਹੋਰ ਕੁਛ ਨਹੀਂ।
ਤੇ ਜੇ ਇਹ ਇਲਾਜ ਨਾ ਕਰਦੇ ਤੇ ਇਹਨੇ ਆਪਾਂ ਨੂੰ ਥੋੜ੍ਹਾ ਇਹ ਹੱਥ ਆਉਣਾ ਸੀ। ਕਿੰਨਾ ਹੀ ਦੁਖਦਾ ਸੀ, ਇਹਨੂੰ ਤੁਰ ਪੈਂਦਾ।
ਆ ਮੂਹਰਲੀ ਲੱਤ ਜੀ ਮੁੜੀ ਨਹੀਂ ਪਈ ਯਾਰ ਬਾਹਲੀ।
ਕਿਹੜੀ?
ਨਹੀਂ, ਨਹੀਂ, ਇਹ ਤਾਂ ਕੋਈ ਨਹੀਂ।
ਕਈ ਰੱਖਦੇ ਆ।
ਹਾਂ, ਹੀ ਰੱਖਦੇ ਆ ਇਹ ਤਾਂ।
ਬਹਿੰਦਾ ਨਾ ਪੈਰਾਂ ਪਰ ਬੈਠਣ ਨੂੰ ਕਰਦਾ, ਤੂੰ ਹੁਣ ਬੈਠਾ।
ਸੁਣਨ ਵਾਲਾ, ਸੁਣਨ ਵਾਲਾ ਹੋਰ ਲਾ ਦੇਣਾ।
ਐਂ ਕਰ ਲਈਏ।
ਨਹੀਂ।
ਬਸ ਦਵਾਈ ਲੱਗ ਜੂ।
ਖੜੂਗਾ ਯਾਰ।
ਬਾਹਲਾ ਹੋ ਜਾਂਦਾ, ਇੱਕ ਵਾਰੀ ਮੇਰੇ ਨਾਲ ਹੋਈ ਹੈ।